सबसे पहले तो मैं सभी आई हुई संगत के बीच में से खाली है।
जो परिक्रमा लेने का चक्कर है, वो खुला कर दो। सभी संगत से बेनती।
ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ।
मोबाइल और पर्स का ध्यान रखें सभी अपनी अपनी। आज बोलिए बांके बिहारी। इसलिए है कि होली सभी खेलते हैं, लेकिन होली क्यों खेली जाती है, आने वाली पीढ़ी को हमारे बच्चों को नहीं पता है। जिनको ये पता चले उनको।
ਅੱਜ ਸਨਾਤਨ ਚੇਤਨਾ ਮੰਚ ਗੁਰਦਾਸਪੁਰ ਵੱਲੋਂ ਹੋਲੀਕਾ ਦਹਿਨ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਕਿ ਗੁਰਦਾਸਪੁਰ ਨਿਵਾਸੀਆਂ ਨੇ ਪੂਰੇ ਹਰਸ਼ੋੱਲਾਸ ਨਾਲ ਹਿੱਸਾ ਲਿਆ, ਯੋਗਦਾਨ ਪਾਇਆ। ਇਹ ਪ੍ਰੋਗਰਾਮ ਦੀ ਮਹੱਤਤਾ ਕਿ ਹਰ ਜਿਹੜਾ ਹੋਲੀ ਦਾ ਪ੍ਰੋਗਰਾਮ ਹੁੰਦਾ, ਉਸ ਤੋਂ ਉਸ ਦੌਰਾਨ ਇੱਕ ਹੋਲੀਕਾ ਦਹਿਨ ਹੁੰਦਾ। ਇਸ ਪ੍ਰੋਗਰਾਮ ਦੇ ਵਿੱਚ ਹਰ ਸਨਾਤਨੀ, ਹਰ ਹਿੰਦੁਸਤਾਨੀ, ਹਰ ਆਦਮੀ ਆਪਣੇ ਘਰੋਂ ਲੱਕੜੀ ਲਿਆ ਕੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਵਾਸਤੇ ਔਰ ਕਲਾ ਕਲੇਸ਼ ਖਤਮ ਕਰਨ ਵਾਸਤੇ, ਸੁੱਖ ਸਮਰਿੱਧੀ ਵਾਸਤੇ ਹੋਲੀਕਾ ਦਹਿਨ ਪ੍ਰੋਗਰਾਮ ਹੁੰਦਾ। ਉਹਦੇ ਵਿੱਚ ਸਾਰਿਆਂ ਨੇ ਯੋਗਦਾਨ ਪਾਇਆ ਔਰ ਬਹੁਤ ਹਰਸ਼ੋੱਲਾਸ ਨਾਲ ਗੁਰਦਾਸਪੁਰ ਵਾਸੀਆਂ ਨੂੰ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਔਰ ਉਮੀਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਦੋ- ਇਸ ਪ੍ਰੋਗਰਾਮ ਨੂੰ ਦੁਹਰਾਇਆ ਜਾਏਗਾ ਔਰ ਇਸ ਪ੍ਰਥਾ ਨੂੰ ਜਾਰੀ ਰੱਖਿਆ ਜਾਏਗਾ। ਜੈ ਸ਼੍ਰੀ ਰਾਮ।
ਜੀ,
ਸਨਾਤਨ ਚੇਤਨਾ ਮੰਚ ਸਨਾਤਨ ਧਰਮ ਦੇ ਤਿਉਹਾਰਾਂ ਦੀ ਲੜੀ ਨੂੰ ਲੈ ਕੇ ਅੱਜ ਗੁਰਦਾਸਪੁਰ ਦੇ ਵਿੱਚ ਹੋਲੀਕਾ ਦਹਿਨ ਦਾ ਪ੍ਰੋਗਰਾਮ ਕਰਾਇਆ। ਇਸ ਪ੍ਰੋਗਰਾਮ ਦੇ ਵਿੱਚ ਸ਼ਹਿਰ ਦੇ ਬਸ਼ਿੰਦਿਆਂ ਨੇ, ਸ਼ਹਿਰ ਦੀ ਜਨਤਾ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਸਨਾਤਨ ਧਰਮ ਦੇ ਇਸ ਪ੍ਰੋਗਰਾਮ ਨੂੰ ਭਰਪੂਰ ਸਹਿਯੋਗ ਦਿੱਤਾ।
ਪ੍ਰੋਗਰਾਮ ਦਾ ਉਦੇਸ਼ ਕੀ ਹੈ?
ਪ੍ਰੋਗਰਾਮ ਦਾ ਉਦੇਸ਼ ਹੋਲਿਕਾ ਦਹਨ ਕਰਨਾ। ਹੋਲਿਕਾ ਦਹਨ ਬੇਸਿਕਲੀ ਅੱਛਾਈ ਔਰ ਵਿਸ਼ਵਾਸ ਦੀ ਜਿੱਤ ਦਾ ਪ੍ਰਤੀਕ ਹੈ। ਭਗਤ ਪ੍ਰਹਲਾਦ ਦੀ ਵਿਸ਼ਵਾਸ ਸੀ ਵੀ ਮੈਨੂੰ ਭਗਵਾਨ ਵਿਸ਼ਨੂੰ ਆ ਕੇ ਬਚਾਣਗੇ। ਉਹ ਵਿਸ਼ਵਾਸ ਨੂੰ, ਜਿੱਤ ਨੂੰ, ਉਸ ਵਿਸ਼ਵਾਸ ਨੂੰ ਕਾਇਮ ਰੱਖਿਆ ਭਗਵਾਨ ਨੇ। ਇਸ ਇਸ ਵਿਸ਼ਵਾਸ ਦਾ ਪ੍ਰਤੀਕ ਹੈ ਇਹ ਤਿਉਹਾਰ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਇਹ ਗੁਰਦਾਸਪੁਰ ਵਾਸੀਆਂ ਨੂੰ ਹੋਲਿਕਾ ਦਹਨ ਦੇ ਪਰਵ ਤੇ ਸਨਾਤਨ ਚੇਤਨਾ ਮੰਚ ਵੱਲੋਂ ਹਾਰਦਿਕ ਵਧਾਈ ਹੈ। ਤੇ ਇਹ ਜਿਹੜਾ ਸਾਡਾ ਕਾਰਜਕ੍ਰਮ ਹੈ, ਪਿਛਲੀ ਵਾਰੀ ਅਸੀਂ ਛੋਟਾ ਜਿਹਾ ਸ਼ੁਰੂ ਕੀਤਾ ਸੀ ਪ੍ਰੋਗਰਾਮ, ਇਸ ਵਾਰੀ ਕਾਰਜਕ੍ਰਮ ਬੜੇ ਵੱਡੇ ਵਿਰੁੱਧ ਸਥਲ ਅ, ਸਤਰ ਤੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਸ ਤਰ੍ਹਾਂ ਜਾਣਦੇ ਨੇ, ਇਹ ਸਨਾਤਨੀ ਧਰਮ ਅ, ਪਰਵ ਹੈਗਾ, ਇਹਨੂੰ ਅਸੀਂ ਪੂਰੇ ਵਿਧੀ ਵਿਧਾਨ ਦੇ ਨਾਲ ਸਨਾਤਨੀ ਢੰਗ ਨਾਲ ਮਨਾਵਾਂਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਅਗਲੇ ਸਾਲ ਤੋਂ ਹਰ ਸ਼ਹਿਰ ਦੇ ਚੌਂਕ 'ਚ ਵੱਖ-ਵੱਖ ਸੰਸਥਾਵਾਂ ਇਸ ਤਰ੍ਹਾਂ ਹੀ ਹੋਲਿਕਾ ਦਹਨ ਦਾ ਪਰਵ ਮਨਾਉਣ ਤੇ ਹਿੰਦੂ ਜਾਗਰਤੀ ਦਾ ਸ- ਵੱਧ ਤੋਂ ਵੱਧ ਝੰਡਾ ਬੁਲੰਦ ਹੋਏ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਿੰਦੂ ਤਿਉਹਾਰਾਂ ਬਾਰੇ, ਸਨਾਤਨ ਧਰਮ ਬਾਰੇ?
ਸਨਾਤਨ ਧਰਮ ਸਾਰੇ ਧਰਮਾਂ ਨੂੰ ਲੈ ਕੇ ਚੱਲਦਾ ਹੈ। ਸਨਾਤਨ ਧਰਮ 'ਚ ਕਿਸੇ ਧਰਮ ਦਾ ਵਿਰੋਧ ਨਹੀਂ ਹੈਗਾ। ਸਾਰ ਸਨਾਤਨ ਧਰਮ 'ਚੋਂ ਹੀ ਸਾਰੇ ਧਰਮ ਨਿਕਲੇ ਨੇ। ਇਹੀ ਮੂਲ ਹੈ ਸਾਰਾ- ਸਾਰੇ ਧਰਮਾਂ ਦਾ।
ਹੋਲਿਕਾ ਦਹਨ ਦਾ ਕੀ ਮੂਲ ਉਦੇਸ਼ ਹੈ?
ਹੋਲਿਕਾ ਦਹਨ ਦਾ ਇਹੀ ਹੈ ਕਿ ਹੋਲਿਕਾ ਨੂੰ ਵਰਦਾਨ ਸੀ ਕਿ ਅੱਗ ਤੇ ਨਹੀਂ ਜਲੇਗੀ, ਪਰ ਇਹਨੇ ਬੁਰਾਈ ਦਾ ਸਾਥ ਦਿੱਤਾ ਹੋਲਿਕਾ ਨੇ, ਤੇ ਰੱਬ ਨੇ ਵੀ ਉਹਦਾ ਸ- ਸਾਥ ਛੱਡਤਾ ਤੇ ਪ੍ਰਹਲਾਦ ਨੂੰ ਬਚਾ ਲਿਆ ਤੇ ਹੋਲਿਕਾ ਨੂੰ ਜਲਾ ਦਿੱਤਾ। ਇਹਦਾ ਮਤਲਬ ਇਹੀ ਹੈ ਕਿ ਜਿਹੜਾ ਕਿਸੇ ਦਾ ਬੁਰਾ ਚਾਹੇਗਾ, ਰੱਬ ਉਹਦੇ ਨਾਲ ਨਹੀਂ ਚੱਲੇਗਾ।
ਸਭ ਤੋਂ ਪਹਿਲੇ ਤਾਂ ਸੰਤ ਸਨਾਤਨ ਚੇਤਨਾ ਮੰਚ ਵੱਲੋਂ ਮੈਂ ਵਿਨੇ ਮਹਾਜਨ ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜੋ ਉਹਨਾਂ ਨੇ ਵੱਧ ਚੜ੍ਹ ਕੇ ਅੱਜ ਦੇ ਪ੍ਰੋਗਰਾਮ 'ਚ ਹਿੱਸਾ ਲਿਆ ਔਰ ਸਾਡੇ ਪ੍ਰੋਗਰਾਮ ਨੂੰ ਕਾਮਯਾਬ ਕੀਤਾ। ਨਾਮ ਜਪਿਓ ਹਰ ਕੈਸੇ ਕੈਸੇ, ਦੁਰੂ ਪ੍ਰਹਲਾਦ ਜਪਿਓ ਹਰ ਜੈਸੇ। ਅਸੀਂ ਬਚਪਨ ਤੋਂ ਹੀ ਸੁਣਦੇ ਆਏ ਹਾਂ, ਪ੍ਰਹਲਾਦ ਉਹ ਭਗਤ ਹੋਏ ਹੈ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਭਗਤ ਦਾ ਦਰਜਾ ਹਾਸਿਲ ਹੈ, ਕਿਉਂਕਿ ਪ੍ਰਹਲਾਦ ਉਹ ਸੀ ਜਿਨ੍ਹਾਂ ਨੇ ਜੰਮਦਿਆਂ ਹੀ ਭਗਤੀ ਦੇ ਲਾਈਨ 'ਚ ਪਰ ਪੈਰ ਰੱਖਿਆ। ਉਹ ਹਿਰਨਿਆ ਕਸ਼ਪ ਰਾਖਸ਼ ਦੇ ਵਰ ਘਰ ਪੈਦਾ ਹੋ ਗਏ, ਵਿਸ਼ਨੂੰ ਦੀ ਭਗਤੀ ਕਰਦੇ ਸੀ ਔਰ ਹਿਰਨਿਆ ਕਸ਼ਪ ਨੂੰ ਬਹੁਤ ਹੀ ਇਸ ਗੱਲ ਦਾ ਗੁੱਸਾ ਸੀਗਾ, ਸਾਰੀ ਪ੍ਰਜਾ ਨੂੰ ਖਿਲਾਫ ਕਰਤਾ ਮੇਰੇ, ਉਹਨੂੰ ਮਾਰਨ ਦੇ ਲਈ, ਪ੍ਰਹਲਾਦ ਨੂੰ ਖਤਮ ਕਰਨ ਦੇ ਲਈ ਉਹਨਾਂ ਨੂੰ ਕਦੀ ਪਹਾੜੀ ਤੋਂ ਸੁੱਟਿਆ ਗਿਆ, ਕਦੀ ਹਾਥੀ ਦੇ ਪੈਰ ਥੱਲੇ ਦੱਬਿਆ ਗਿਆ, ਬੜੇ ਹੀ ਪ੍ਰਯਤਨ ਕੀਤੇ ਗਏ। ਐਂਡ ਹੋਲਿਕਾ ਜਿਹੜੀ ਕਿ ਹਿਰਨਿਆ ਕਸ਼ਪ ਦੀ ਭੈਣ ਸੀਗੀ, ਜਿਹਨੂੰ ਵਰਦਾਨ ਸੀਗਾ ਵੀ ਅਗਨੀ ਉਹਨੂੰ ਕੁਝ ਨਹੀਂ ਕਰ ਸਕਦੀ, ਉਹਨੇ ਕਿਹਾ ਵੀ ਮੈਂ ਇਹਨੂੰ ਗੋਦੀ 'ਚ ਲੈ ਕੇ ਬੈਠਾਂਗੀ ਤੇ ਇਹ ਖਤਮ ਹੋ ਜਾਏਗਾ ਤੇ ਮੈਂ ਬਚ ਜਾਵਾਂਗੀ। ਲੇਕਿਨ ਐਸਾ ਪ੍ਰਭੂ ਦਾ ਚਮਤਕਾਰ ਹੋਇਆ ਵੀ ਹੋਲਿਕਾ ਜਿਹੜੀ ਸੀ ਉਹ ਇਹਦੇ ਵਿੱਚ ਜਲ ਕੇ ਖਤਮ ਹੋ ਗਈ ਤੇ ਪ੍ਰਹਲਾਦ ਜੀ ਬਚ ਕੇ ਆ ਗਏ।
ਹੋਲਿਕਾ ਦੇ ਵਿੱਚ ਅੱਠ ਦਿਨ ਬੜੇ ਹੀ ਆਪਾਂ ਸ਼ੌਕ ਦੇ ਮਨਾਉਂਦੇ ਹਾਂ। ਉਹ ਇਸ ਕਾਰਨ ਮਨਾਉਂਦੇ ਹਾਂ ਵੀ ਪ੍ਰਹਲਾਦ ਨੂੰ ਜਿਹੜੀਆਂ ਯਾਤਨਾਵਾਂ ਦਿੱਤੀਆਂ ਗਈਆਂ, ਜਿਹੜੇ ਕਸ਼ਟ ਦਿੱਤੇ ਗਏ, ਉਹਦੇ ਕਰਕੇ ਅੱਜ ਤੱਕ ਹਿੰਦੂਤਵ ਦੇ ਵਿੱਚ ਹੋਲਿਕਾ ਦੇ ਅੱਠ ਦਿਨ ਕਸ਼ਟਦਾਇਕ ਮੰਨੇ ਜਾਂਦੇ ਆ। ਲੇਕਿਨ ਅੱਠਵਾਂ ਦਿਨ ਜਦੋਂ ਹੋਲਿਕਾ ਦਹਿਨ ਹੁੰਦਾ ਔਰ ਪ੍ਰਹਲਾਦ ਜੀ ਜੀਵਤ ਨਿਕਲਦੇ ਆ, ਉਹ ਖੁਸ਼ੀ ਦੇ ਮਾਹੌਲ 'ਚ ਬਦਲ ਜਾਂਦਾ। ਜਿੰਨੀ ਵੀ ਨਕਾਰਾਤਮਕ ਊਰਜਾ ਹੈ, ਉਹ ਖਤਮ ਹੋ ਜਾਂਦੀ ਹੈ ਔਰ ਸਾਰੀ ਸ੍ਰਿਸ਼ਟੀ ਵੱਲ ਸਕਾਰਾਤਮਕ ਊਰਜਾ ਦਾ ਉਦੇਸ਼ ਜਿਹੜਾ ਉਹ ਉਦਾਪਨ ਹੋ ਜਾਂਦਾ ਹੈ।
ਹੋਲਿਕਾ ਦਹਨ ਦਾ ਸਾਇੰਟੀਫਿਕ ਮਹੱਤਵ ਕੀ ਹੈ?
ਸਾਇੰਟੀਫਿਕ ਮਹੱਤਵ ਇਹ ਹੈ ਵੀ ਸਰਦੀਆਂ ਤੋਂ ਗਰਮੀਆਂ ਦੇ ਵਿੱਚ ਪ੍ਰਵੇਸ਼ ਹੋਣ ਦੇ ਵਿੱਚ ਸਰਦੀਆਂ 'ਚ ਲੋਕੀ ਇਸ਼ਨਾਨ ਪ੍ਰਤੀਕਿਰਿਆ ਜਿਹੜੀ ਹੈ ਉਹ ਬਹੁਤ ਘੱਟ ਜਾਂਦੀ ਹੈ, ਜਿਹਦੇ ਨਾਲ ਕੁਝ ਕੀਟਾਣੂ ਸਰੀਰ ਦੇ ਨਾਲ ਜੁੜੇ ਰਹਿ ਜਾਂਦੇ ਆ। ਲੇਕਿਨ ਅੱਜ ਤੋਂ ਇਸ਼ਨਾਨ ਸ਼ੁਰੂ ਹੋ ਜਾਂਦੇ ਨੇ ਔਰ ਹਵਾ ਦੇ ਵਿੱਚ, ਵਾਤਾਵਰਨ ਦੇ ਵਿੱਚ ਵੀ ਇਹਨਾਂ ਦੀ ਪਰਿਕਰਮਾ ਜਦੋਂ ਲੈਂਦੇ ਆ, ਜਿੰਨੇ ਸਰੀਰ ਦੇ ਕ- ਕੀਟਾਣੂ ਲੱਗੇ ਹੁੰਦੇ ਆ, ਉਹ ਵੀ ਖਤਮ ਹੋ ਜਾਂਦੇ ਆ। ਇਹਦੇ ਪਿੱਛੇ ਸਾਇੰਟੀਫਿਕ ਰੀਜ਼ਨ ਇਹ ਹੈ।